ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਬਹਿਬਲ ਕਲਾਂ ਗੋਲੀ ਕਾਂਡ ਉਹ ਮਾਮਲਾ ਜੋ ਹੁਣ ਐਸਆਈਟੀ ਦੇ ਹੱਥ ਵਿੱਚ ਹੈ ਤੇ ਐਸਆਈਟੀ ਨੇ ਕਈ ਵੱਡੇ ਪੁਲਿਸ ਅਧਿਕਾਰੀ ਇੰਟਰੋਗੇਸ਼ਨ ਵਾਸਤੇ ਬੁਲਾਏ ਸਨ, ਕਈ ਵੱਡੇ ਪੁਲਿਸ ਅਧਿਕਾਰੀ ਰਿਮਾਂਡ ਤੇ ਲਿੱਤੇ ਸਨ, ਜਿਨ੍ਹਾਂ ਵਿੱਚੋਂ ਇੱਕ ਸੀ paramraj singh umranangal ਤੇ ਆਈਜੀ paramraj singh umranangal ਨੂੰ ਹੁਣ ਰਾਹਤ ਦਾ ਸਾਹ ਮਿਲਿਆ ਹੈ ਕੋਰਟ ਵੱਲੋਂ, ਕਿਉਂਕਿ ਫਿਰੋਜ਼ਪੁਰ ਦੀ ਸੈਸ਼ਨ ਕੋਰਟ ਵਿੱਚ ਦਿੱਤੀ ਗਈ ਜ਼ਮਾਨਤ ਦੀ ਅਰਜ਼ੀ ਕੋਰਟ ਨੇ ਮਨਜ਼ੂਰ ਕਰ ਲਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਛੇ ਮਾਰਚ ਨੂੰ ਸੁਣਵਾਈ ਹੋਈ ਸੀ, ਜਿਸ ਦਾ ਫੈਸਲਾ ਅਦਾਲਤ ਨੇ ਰਾਖਵਾਂ ਰੱਖ ਲਿਆ ਸੀ। ਇਸ ਸਾਰੇ ਮਸਲੇ ਦੇ ਉੱਤੇ ਵਕੀਲ ਅਤੇ ਉਮਰਾਨੰਗਲ ਦੇ ਰਿਸ਼ਤੇਦਾਰਾਂ ਦਾ ਕੀ ਕਹਿਣਾ ਹੈ, ਆਓ ਮਾਰਦੇ ਹਾਂ ਇੱਕ ਨਜ਼ਰ।
ਜ਼ਮਾਨਤ ਹੋ ਗਈ ਹੈ ਜੀ ਉਹਨਾਂ ਦੀ। ਜੱਜ ਸਾਹਿਬ ਹਰਪਾਲ ਸਿੰਘ ਸੈਸ਼ਨ ਜੱਜ ਜੀ ਨੇ ਜ਼ਮਾਨਤ ਮਨਜ਼ੂਰ ਕਰ ਲਈ ਹੈ ਜੀ ਪੰਜਾਹ ਹਜ਼ਾਰ ਇੱਕ ਸ਼ਿਓਰਟੀ ਦੇ ਨਾਲ। ਦਲੀਲਾਂ ਇਹ ਸੀ, ਤਿੰਨ ਸਾਲਾਂ ਬਾਅਦ ਪਰਚਾ ਦਰਜ ਹੋਇਆ ਸੀਗਾ ਜੀ। ਤਿੰਨ ਸਾਲਾਂ ਬਾਅਦ ਕੋਈ ਉਹਨਾਂ ਦਾ ਐਫ ਆਈ ਆਰ 'ਚ ਨਾਂ ਨਹੀਂ ਸੀ, ਕੋਈ ਉਹਨਾਂ ਨੂੰ ਐਟਰੀਬਿਊਸ਼ਨ ਨਹੀਂ ਸੀ, ਉਹਨਾਂ ਨੇ ਕੋਈ ਲਲਕਾਰਾ ਮਾਰਿਆ ਜਾਂ ਉਹਨਾਂ ਨੇ ਕਿਸੇ ਨੂੰ ਇਸ਼ਾਰਾ ਕੀਤਾ। ਇਸ ਕਰਕੇ from the face of it ਜਿਹੜਾ ਇਹ ਝੂਠਾ ਕੇਸ ਸੀਗਾ, ਜੋ ਕਿ ਕੋਰਟ ਨੇ ਬਿਲਕੁਲ ਸਹੀ ਫੈਸਲਾ ਕੀਤਾ। ਸਾਨੂੰ ਅਦਾਲਤਾਂ 'ਤੇ ਪੂਰਾ ਯਕੀਨ ਹੈ।
ਇਹ ਜੀ ਸਾਨੂੰ ਤੇ ਕਾਨੂੰਨ ਤੇ ਪੂਰਾ ਭਰੋਸਾ ਹੈ ਤੇ ਬਾਕੀ ਜੋ ਵੀ ਹੈਗਾ ਭਲੇ ਸਾਰਾ ਪੈਂਡਿੰਗ ਹੀ ਹੈ ਤੇ ਬਾਕੀ ਅਸੀਂ ਜੋ ਵੀ ਹੈਗਾ ਕ- ਕਾਨੂੰਨ ਦੇ ਉੱਤੇ ਸਾਨੂੰ ਪੂਰਾ ਭਰੋਸਾ ਹੈ।
ਗੁਰਪਿਆਰੇ, ਜੋ ਕੁਝ ਵੀ ਬਹਿਬਲ ਕਲਾਂ ਵਿਖੇ ਵਾਪਰਿਆ, ਦੋ ਸਿੰਘ ਸ਼ਹੀਦ ਹੋਏ, ਉਸ ਦੇ ਵਿੱਚ ਕਈ ਵੱਡੇ ਪੁਲਿਸ ਅਧਿਕਾਰੀਆਂ ਦੇ ਨਾਮ ਸਾਹਮਣੇ ਆਏ ਨੇ ਤੇ ਐਸਆਈਟੀ ਜਿਸ ਤਰੀਕੇ ਨਾਲ ਕਾਰਵਾਈ ਕਰ ਰਹੀ ਹੈ, ਧਾਰਮਿਕ ਆਗੂਆਂ ਤੋਂ ਲੈ ਕੇ ਸਿਆਸੀ ਆਗੂਆਂ ਤੱਕ ਨੂੰ ਹੁਣ ਇਹ ਉਮੀਦ ਹੋਣ ਲੱਗ ਪਈ ਹੈ ਕਿ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਬਹੁਤ ਜਲਦ ਹੋਵੇਗਾ। ਪਰ ਪਰਮਰਾਜ ਉਮਰਾਨੰਗਲ ਨੂੰ ਮਿਲੀ ਜ਼ਮਾਨਤ ਤੋਂ ਬਾਅਦ ਸ਼ਹੀਦ ਕ੍ਰਿਸ਼ਨ ਭਗਵਾਨ ਦੇ ਬੇਟੇ ਨੇ ਇਸ ਦਾ ਕੜਾ ਵਿਰੋਧ ਕੀਤਾ ਹੈ ਅਤੇ ਪਰਮਰਾਜ ਉਮਰਾਨੰਗਲ ਦੀ ਜ਼ਮਾਨਤ ਨੂੰ ਸੁਪਰੀਮ ਕੋਰਟ ਵਿੱਚ ਚੈਲੰਜ ਕਰਨ ਦਾ ਵੀ ਕਿਹਾ।
ਪਹਿਲਾਂ ਤਾਂ ਮੈਂ ਇਹ ਫੈਸਲੇ ਦੀ ਜਿਹੜਾ ਨਿਖੇਧੀ ਕਰਦਾ, ਜਿਹੜਾ ਇਹ ਫੈਸਲਾ ਅਦਾਲਤ ਵੱਲੋਂ ਕਿਸੇ ਵੀ ਹਾਲਤ 'ਚ ਇਸ ਪੱਖ 'ਚ ਨਹੀਂ ਆਉਣਾ ਚਾਹੀਦਾ, ਕਿਉਂਕਿ ਕੋਟਕਪੂਰਾ ਗੋਲੀਕਾਂਡ ਦਾ ਜਿਹੜਾ ਮੁੱਖ ਦੋਸ਼ੀ ਸੀਗਾ ਉਮਰਾਨੰਗਲ, ਉਸ ਟਾਈਮ ਤੇ ਵੀ ਵੀਡੀਓ ਦੇ ਵਿੱਚ ਵੀ ਪਾਇਆ ਗਿਆ ਤੇ ਬਾਕੀ ਜਿਹੜਾ ਅਜੀਤ ਸਿੰਘ ਦੇ ਜਿਹੜੀਆਂ ਗੋਲੀਆਂ ਵੱਜੀਆਂ ਉਹਦੇ ਵਿੱਚ ਵੀ ਇਹ ਮੇਨ ਉੱਥੇ ਉੱਪਰ ਖੜ੍ਹੇ ਆ ਜਦੋਂ ਗੋਲੀਆਂ ਚੱਲ ਰਹੀਆਂ, ਇਹਨਾਂ ਦੀ ਵੀਡੀਓ ਜਿਹੜੀ ਜਨਤਕ ਵੀ ਹੋਈ ਆ ਤੇ ਅਦਾਲਤ ਦੇ ਰੱਖੀ ਵੀ ਗਈ ਆ। ਉਸ ਦੇ ਆਧਾਰ ਤੇ ਇਹਨਾਂ ਨੂੰ ਜਿਹੜੀ ਇਹ ਜ਼ਮਾਨਤ ਦੇਣਾ ਨਹੀਂ ਬਣਦਾ ਸੀ। ਇਹ ਬਿਲਕੁਲ ਫੈਸਲਾ ਜਿਹੜਾ ਗਲਤ ਦਿੱਤਾ। ਦੇਖੋ ਜੀ, ਇਹਦੀ ਜਿਹੜੀ ਇਹ ਇੱਥੋਂ ਹੋਈ ਹੈ, ਅੱਗੇ ਹਾਈ ਕੋਰਟ ਦੇ ਵਿੱਚ ਵੀ ਮੈਂ ਜਾ ਕੇ ਅਪੀਲ ਕਰਾਂਗਾ, ਇਹਦੀ ਜਿਹੜੀ ਅਰੈਸਟ ਵੀ ਹੋਣੀ ਚਾਹੀਦੀ ਹੈ ਕੇਸ ਦੇ ਵਿੱਚ।
ਗੁਰਪਿਆਰੇ, ਤੁਹਾਨੂੰ ਦੱਸ ਦਈਏ ਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਬਲੈਂਕਟ ਬੇਲ ਦੇ ਕੇ paramraj singh umranangal ਨੂੰ ਰਾਹਤ ਦਿੱਤੀ ਸੀ ਅਤੇ ਐਸਆਈਟੀ ਨੂੰ ਵੀ ਇਹ ਆਦੇਸ਼ ਦਿੱਤੇ ਗਏ ਨੇ ਕਿ ਜੇਕਰ ਉਹ ਕਿਸੇ ਵੀ ਮਾਮਲੇ ਦੇ ਵਿੱਚ ਆਈਜੀ paramraj singh umranangal ਨੂੰ ਹੁਣ ਮੁੜ ਅਰੈਸਟ ਕਰਦੇ ਨੇ ਤਾਂ ਸੱਤ ਦਿਨ ਪਹਿਲਾਂ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਣੀ ਚਾਹੀਦੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਬਹਿਬਲ ਕਲਾਂ ਗੋਲੀਕਾਂਡ ਹੋਵੇ ਜਾਂ ਹੋਈਆਂ ਬੇਅਦਬੀਆਂ, ਇਹਨਾਂ ਦੇ ਅਸਲ ਮੁਲਜ਼ਮ ਬੇਨਕਾਬ ਹੁੰਦੇ ਵੀ ਨੇ ਜਾਂ ਨਹੀਂ ਹੁੰਦੇ, ਜਾਂ ਸਿਰਫ ਤੇ ਸਿਰਫ ਸਿਆਸੀ ਧਿਰਾਂ ਆਪਣੀਆਂ ਸਿਆਸਤ ਦੀਆਂ ਰੋਟੀਆਂ ਸੇਕਣ ਵਾਸਤੇ ਆਵਾਮ ਨੂੰ ਬੇਵਕੂਫ ਬਣਾ ਰਹੀ ਹੈ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।